ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੂ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋਊ ਨਾ ਆਵਤ ਨੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ। ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖ ਵੇਲੇ ਕੋਈ ਨਾ ਖੜੇ। ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖ ਵੇਲੇ ਕੋਈ ਨਾ ਖੜੇ। ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖ ਵੇਲੇ ਕੋਈ ਨਾ ਖੜੇ। ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖ ਵੇਲੇ ਕੋਈ ਨਾ ਖੜੇ। ਪਿਆਰੇ ਜੀ, ਦੁੱਖ ਵੇਲੇ ਕੋਈ ਨਾ ਖੜੇ। ਪਿਆਰੇ ਜੀ, ਦੁੱਖ ਵੇਲੇ ਕੋਈ ਨਾ ਖੜੇ। ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖ ਵੇਲੇ ਕੋਈ ਨਾ ਖੜੇ। ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖ ਵੇਲੇ ਕੋਈ ਨਾ ਖੜੇ।
ਪਰਮ ਸਨਮਾਨਯੋਗ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲਿਓ, ਧੰਨਤਾ ਦੇ ਯੋਗ ਹੋ, ਜੋ ਨਿਤ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਸ਼ਬਦ ਚੌਂਕੀ ਦੇ ਰੂਪ ਵਿੱਚ ਪੈਦਲ ਚੱਲ ਕੇ ਇਹ ਇਕਤਾਲੀ ਦਿਨ ਦੀ ਯਾਤਰਾ ਵਿੱਚ ਸ਼ਾਮਲ ਹੋ ਕਰਕੇ ਸੰਗਤ ਨਾਲ ਮਿਲ ਕੇ ਜਪ ਰਹੇ ਹੋ ਸਤਨਾਮ ਸ੍ਰੀ। ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਨਜ਼ਰਾਂ ਕੀਤੀਆਂ ਨੇ। ਅੱਜ ਦਾ ਜਿਹੜਾ ਵੇਲਾ, ਅੱਜ ਦਾ ਦਿਨ ਵੀ ਸੰਭਾਲਣਾ ਕੀਤਾ ਸਾਰੀ ਸੰਗਤ ਨੇ। ਤੇ ਸਤਿਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਨੇ ਵੀ ਸੁਖ ਮੈਂ ਆਨ ਬਹੁਤ ਮਿਲ ਬੈਠਤ। ਜਦੋਂ ਸੁੱਖ ਹੋਣ, ਸਾਰਾ ਕੁਝ ਹੋਵੇ, ਧਨ ਦੌਲਤ ਪਦਾਰਥ ਜਿਹਦੇ ਕੋਲ ਨੇ, ਉਹ ਤੇ ਸਾਡਾ ਰਿਸ਼ਤੇਦਾਰ ਆ, ਉਹ ਤੇ ਸਾਡਾ ਆਪਣਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਸਾਰੇ ਹੀ ਉਹਨੂੰ ਆਪਣਾ ਕਹਿੰਦੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਬੜੇ ਜਾਣੇ ਜਿਹੜੇ ਜਾਣਦੇ ਪਹਿਚਾਣਦੇ ਵੀ ਨਹੀਂਗੇ, ਉਹ ਕਹਿਣਗੇ ਉਹ ਸਾਡਾ ਲੱਗਦਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ ਚਹੂ ਦਿਸ ਘੇਰੈ, ਚਾਰ ਚੁਫੇਰੇ ਹੀ ਉਹ ਘੁੰਮਣਗੇ ਅੱਗੇ ਪਿੱਛੇ, ਸਤਿਕਾਰ ਬੜਾ ਕਰਨਗੇ। ਤੇ ਕਹਿੰਦੇ ਬਿਪਤ ਪਰੀ ਸਭ ਹੀ ਸੰਗ ਛਾਡਤ। ਪਰ ਜਦੋਂ ਜਦੋਂ ਵਿਪਤਾ ਪਈ ਨਾ, ਕੋਈ ਔਖੀ ਵੇਲਾ ਆਇਆ, ਤੇ ਕਿਸੇ ਨੇ ਨਾਲ ਨਹੀਂ ਉਹ ਨਿਭਣਾ ਤੇਰੇ, ਉਦੋਂ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਉਦੋਂ ਸਾਰਿਆਂ ਨੇ ਛੱਡ ਕੇ ਭੱਜਣਾ ਆ ਵੀ ਇਹ ਕਿਤੇ ਸਾਡੇ ਕੋਲੋਂ ਕੁਝ ਮੰਗ ਨਾ ਲਵੇ, ਇਹ ਕੋਈ ਮਦਦ ਨਾ ਮੰਗ ਲਵੇ। ਸਤਿਗੁਰ ਬਾਣੀ ਵਿੱਚ ਕਹਿੰਦੇ ਨੇ ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖੜੇ। ਉਦੋਂ ਸੱਜਣ ਮਿੱਤਰ ਵੀ ਜਵਾਬ ਦੇ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਬੰਦਿਆ, ਇੱਥੋਂ ਤੱਕ ਵੀ ਇਹ ਤੇਰੇ ਸਰੀਰ ਦਾ ਵੀ ਸੰਗੀ ਕੋਈ ਨਹੀਂ ਹੋ। ਆਮ ਘਰ ਦੇ ਵਿੱਚ ਗੱਲ ਹੁੰਦੀ ਹੈ ਵੀ ਇਹ ਘਰ ਵਾਲੀ ਦਾ ਨੇੜਲਾ ਰਿਸ਼ਤਾ ਹੁੰਦਾ ਆ, ਮਾਂ ਬਾਪ ਵੀ ਛੱਡਿਆ ਜਾਂਦਾ, ਭੈਣ ਭਰਾ ਵੀ ਛੱਡੇ ਜਾਂਦੇ ਨੇ, ਪਰ ਘਰ ਵਾਲੀ ਦਾ ਰਿਸ਼ਤਾ ਬੜਾ ਨੇੜੇ ਦਾ ਗੁਰਬਾਣੀ ਨੇ ਗਿਣਿਆ ਆ।
ਤੇ ਸਤਿਗੁਰੂ ਜੀ ਕਹਿੰਦੇ ਨੇ, ਘਰ ਕੀ ਨਾਰ ਬਹੁਤ ਹਿਤ ਜਾਂ ਸਿਉ, ਜਿਹਦੇ ਨਾਲ ਬੜਾ ਪ੍ਰੇਮ ਆ। ਹੁਣ ਮਾਂ ਬਾਪ ਨੂੰ ਆਪਣੀ ਮਿਹਨਤ ਦੀ ਕਮਾਈ ਨਹੀਂ ਫੜਾਉਂਦਾ, ਘਰ ਵਾਲੀ ਨੂੰ ਫੜਾਉਂਦਾ ਆ। ਜਿੰਨਾ ਤੱਕ ਬੱਚਾ ਸੀਗਾ ਆਪਣੀ ਮਾਂ ਨਾਲ ਪਿਆਰ ਕਰਦਾ, ਜਦੋਂ ਬੱਚੇ ਦੀ ਸ਼ਾਦੀ ਹੋਈ, ਵਿਆਹ ਹੋਇਆ, ਹੁਣ ਆਪਣੀ ਘਰ ਵਾਲੀ ਦੇ ਨਾਲ ਮੁਹੱਬਤ ਪਈ ਹੈ, ਸਾਰਾ ਕੁਝ ਉਹਨੂੰ ਸਮਝਦਾ ਆ। ਸਤਿਗੁਰੂ ਜੀ ਕਹਿੰਦੇ ਨੇ ਐਵੇਂ ਨੇੜੇ ਦਾ ਬੜਾ ਰਿਸ਼ਤਾ ਆ, ਬਹੁਤ ਪਿਆਰ ਆ, ਪਰ ਗੱਲ ਕੀ ਹੈ? ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ। ਸਦਾ ਹੀ ਨੇੜੇ ਰਹਿੰਦੀ ਆ, ਹਰ ਵੇਲੇ ਹੀ। ਜੇ ਕੋਈ ਪਤੀ ਬਾਹਰ ਗਿਆ ਆ, ਉਹਨਾਂ ਮਾਂ-ਬਾਪ ਦੇ ਨਾਲ ਨਹੀਂ ਗੱਲਬਾਤ ਹੁੰਦੀ ਜਿੰਨਾ ਪਤਨੀ ਦੇ ਨਾਲ ਗੱਲਬਾਤ ਹੁੰਦੀ ਏ। ਓਨੀ ਧੀਆਂ ਪੁੱਤਰਾਂ ਦੇ ਨਾਲ ਗੱਲਬਾਤ ਨਹੀਂ ਹੁੰਦੀ ਜਿੰਨੀ ਪਤਨੀ ਦੇ ਨਾਲ ਗੱਲਬਾਤ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਜਦੋਂ ਇਹ ਸਰੀਰ ਚੋਂ ਪ੍ਰਾਣ ਨਿਕਲ ਜਾਂਦੇ ਨਾ, ਇਹ ਵੀ ਉਦੋਂ ਕਹਿੰਦੀ ਆ, ਨਿਆਣਿਆਂ ਨੂੰ ਲਾਗੇ ਨਹੀਂ ਆਉਣ ਦਿੰਦੀ, ਬੱਚਿਆਂ ਨੂੰ, ਵੀ ਇਹ ਪ੍ਰੇਤ ਆ, ਪ੍ਰੇਤ ਸਮਝਦੀ ਆ। ਜਦੋਂ ਉਡਾਰੀ ਮਾਰ ਗਈ ਨਾ ਰੂਹ ਵਿੱਚੋਂ, ਉਦੋਂ ਛੋਟੇ ਬੱਚਿਆਂ ਨੂੰ ਨੇੜੇ ਨਹੀਂ ਜਾਣ ਦਿੰਦੇ। ਕਹਿੰਦੇ ਨਹੀਂ, ਤੁਹਾਡਾ ਨਹੀਂ ਬਣਦਾ, ਤੁਸੀਂ ਪਿੱਛੇ ਹੋ ਜਾਓ। ਉਹੀ ਸਰੀਰ ਜਿਨ੍ਹਾਂ ਦੇ ਲੋਰੀਆਂ ਲੈਂਦਾ ਬੱਚਾ, ਉਹੀ ਬਾਪ, ਪਰ ਹੁਣ ਅੱਜ ਘਰ ਵਾਲੀ ਦਾ ਹੀ ਭਰੋਸਾ ਉੱਠ ਗਿਆ ਕਿ ਨਹੀਂ, ਇਹ ਭੂਤ ਬਣ ਗਿਆ ਆ। ਤੇ ਭੂਤ ਤੇ ਜੀਂਦੇ ਜਾਗਦੇ ਤੁਰੇ ਫਿਰਦੇ ਨੇ। ਮਹਾਰਾਜ ਦੀ ਬਾਣੀ ਕਹਿੰਦੀ ਆ, ਭੂਤ ਨੇ ਲੋਕੋ ਜਿਹੜੇ ਨਾਮ ਨਹੀਂ ਗੇ ਜਪਦੇ, ਭੂਤ ਨੇ ਲੋਕੋ ਜਿਹੜੇ ਨਾਮ ਨਹੀਂ ਗੇ ਜਪਦੇ। ਉਹ ਲੋਕ ਭੂਤ ਨੇ ਜਿਹੜੇ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਇਸ ਮਨੁੱਖਾ ਜਾਮੇ ਦੀ ਕਦਰ ਦਾ। ਤੇ ਜਿਹੜੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਭੁੱਲੇ ਭਟਕੇ ਵੀ ਜੁੜ ਜਾਂਦੇ ਨੇ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ, ਦੁੱਖ ਕੱਟੇ ਜਾਂਦੇ ਨੇ, ਸੁੱਖ ਮਿਲ ਜਾਂਦਾ, ਚੈਨ ਮਿਲ ਜਾਂਦਾ ਜ਼ਿੰਦਗੀ ਨੂੰ। ਸਤਿਗੁਰੂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਬੇਅੰਤ ਸੰਗਤਾਂ ਦਾ ਪਾਰ ਉਤਾਰਾ ਕਰਦੇ ਨੇ, ਬੇਅੰਤ ਕਰਾਮਾਤਾਂ ਵਰਤ ਰਹੀਆਂ ਨੇ, ਅਨੇਕਾਂ ਦੁਖੀਏ ਆਉਂਦੇ ਨੇ ਤੇ ਸੁੱਖ ਪ੍ਰਾਪਤ ਕਰਦੇ ਨੇ।
ਪੱਟੀ ਦਾ ਇਲਾਕਾ ਆ, ਇੱਥੇ ਇੱਕ ਸੇਠ ਦਾ ਪਿੰਡ ਆ। ਸੇਠ ਇੱਕ ਨਗਰ ਵਿੱਚ ਰਹਿੰਦਾ ਔਰ ਉਮਰ ਲੰਬੇਰੀ ਹੁੰਦੀ ਜਾਂਦੀ ਹੈ, ਔਲਾਦ ਕੋਈ ਨਹੀਂ, ਬੱਚਾ ਕੋਈ ਨਹੀਂ। ਬੜਿਆਂ ਥਾਵਾਂ ਤੇ ਜਾ ਕੇ ਨੱਕ ਗੋਡਾ ਰਗੜਦਾ ਆ, ਫਰਿਆਦਾਂ ਕਰਦਾ। ਆਖਰਕਾਰ ਲੰਬੇਰੀ ਉਮਰ ਹੋਈ, ਬੱਚੇ ਨੇ ਜਨਮ ਲਿਆ, ਉਹਦਾ ਨਾਮ ਪ੍ਰੇਮਾ ਰੱਖਿਆ। ਬੜੇ ਲਾਡਾਂ ਚਾਵਾਂ ਦੇ ਨਾਲ ਪਾਲਿਆ। ਲੇਟ ਹੋਣ ਕਰਕੇ ਮਾਇਆ ਚੋਖੀ ਹੈ, ਘਰ ਦੇ ਵਿੱਚ ਸਾਰੀਆਂ ਸਹੂਲਤਾਂ ਨੇ, ਬੜੇ ਉਹਨੂੰ ਜ਼ਿੰਦਗੀ ਦੇ ਆਨੰਦ ਸੁੱਖ ਦਿੱਤੇ ਨੇ। ਤੇ ਜਿਹੜੇ ਆਨੰਦ ਸੁੱਖਾਂ ਦੇ ਵਿੱਚ ਉਹ ਪਲਿਆ, ਬਚਪਨ ਤੋਂ ਜਵਾਨੀ ਦੇ ਵਿੱਚ ਜਿਉਂ ਹੀ ਕਦਮ ਰੱਖਿਆ, ਸੰਗਤ ਮਾੜੀ ਮਿਲ ਗਈ। ਦੁਨੀਆ ਦੇ ਸੁੱਖ ਤਾਂ ਦਿੱਤੇ ਨੇ, ਪਰ ਪਰਮੇਸ਼ਰ ਦੇ ਨਾਮ ਦੇ ਨਾਲ ਨਹੀਂ ਜੋੜਿਆ। ਅੱਜ ਉਹ ਸੇਠ ਚੜ੍ਹਾਈ ਕਰ ਗਿਆ, ਉਹਦੀ ਪਤਨੀ ਚੜ੍ਹਾਈ ਕਰ ਗਈ, ਇਕੱਲਾ ਰਹਿ ਗਿਆ। ਹੁਣ ਸੰਗੀ ਸਾਥੀ ਮਾੜੇ ਮਿਲ ਗਏ, ਨਸ਼ਿਆਂ ਦਾ ਸੇਵਨ ਕਰਨਾ ਪ੍ਰਾਰੰਭ ਕਰ ਦਿੱਤਾ, ਸ਼ਰਾਬਾਂ ਕਬਾਬਾਂ ਪੀਣ ਲੱਗ ਪਿਆ। ਮਿੱਤਰਤਾ ਯਾਰੀ ਐ- ਐਵੇਂ ਦੀ ਬਣ ਗਈ, ਉਹ ਨਿੱਤ ਹੀ ਇਕੱਠੇ ਹੋਣ ਤੇ ਇਸ ਤਰ੍ਹਾਂ ਸ਼ਰਾਬਾਂ ਕਬਾਬਾਂ ਪੀਣ। ਇੰਨਾ ਮਾੜੇ ਹਾਲਾਤ ਹੋ ਗਏ, ਦਿਨੋਂ ਦਿਨ ਹੀ ਉਹ ਵਿਗੜਦੇ ਜਾਂਦੇ ਨੇ ਹਾਲਾਤ। ਤੇ ਕਹਿੰਦੇ ਨੇ, ਵਿਦਵਾਨਾਂ ਦੀ ਕਥਨ ਨੇ ਕਿ ਜਦੋਂ ਬੱਚਾ ਪੰਜ ਸਾਲ ਤੱਕ ਹੋਵੇ ਨਾ, ਉਦੋਂ ਉਹਨੂੰ ਜਿੰਨਾ ਲਾਡ ਹੁੰਦਾ, ਵੱਧ ਤੋਂ ਲਾ- ਵੱਧ ਪਿਆਰ ਕਰੋ। ਤੇ ਜਦੋਂ ਬੱਚਾ ਬਾਰਾਂ ਸਾਲ ਦੀ ਉਮਰ ਵਿੱਚ ਚਲਾ ਜਾਂਦਾ, ਉਦੋਂ ਉਹਨੂੰ ਜਿੰਨਾ ਟੋਕਿਆ ਜਾਂਦਾ, ਝਿੜਕਿਆ ਜਾਂਦਾ, ਉਹਨੂੰ ਵਰਜਿਆ ਜਾਂਦਾ, ਵਰਜੋ। ਕਿਉਂ? ਕਿਉਂਕਿ ਹਮੇਸ਼ਾ ਹੀ ਬੱਚੇ ਨੂੰ, ਆਪਣੇ ਪੁੱਤਰ ਨੂੰ ਤੇ ਵਿਦਿਆਰਥੀ ਨੂੰ, ਸ਼ਿਸ਼ ਨੂੰ ਜਿੰਨਾ ਵਰਜਾਂਗੇ, ਓਨਾ ਹੀ ਉਹ ਤੁਹਾਨੂੰ ਜ਼ਿਆਦਾ ਸੁੱਖ ਦੇਵੇਗਾ, ਓਨਾ ਜ਼ਿਆਦਾ ਸਿੱਖਿਆ ਗ੍ਰਹਿਣ ਕਰੇਗਾ। ਜੇ ਨਾ ਟੋਕਿਆ ਤੇ ਉਹਦੇ ਵਿੱਚ ਔਗਣ ਭਰਦੇ ਜਾਣੇ ਨੇ, ਤੇ ਜੇ ਟੋਕਦੇ ਰਹੋਗੇ ਤੇ ਗੁਣਾਂ ਨੂੰ ਧਾਰਨ ਕਰਦਾ ਜਾਏਗਾ। ਉਹਨੂੰ ਵੇਖਣ ਨੂੰ ਤਾਂ ਲੱਗੇਗਾ ਕਿ ਮੈਨੂੰ ਟੋਕਦੇ ਨੇ, ਇਹ ਮੇਰੇ ਨਾਲ ਚੰਗਾ ਵਰਤਾਵ ਨਹੀਂ ਕਰਦੇ, ਪਰ ਆਉਣ ਵਾਲੇ ਸਮੇਂ 'ਚ ਉਹਦੀ ਜ਼ਿੰਦਗੀ ਸੌਖੀ ਹੋਵੇਗੀ।
ਤੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਬੰਦਿਆ, ਜਿੱਥੇ ਆਪ ਪਹਿਲੋਂ ਨਾਮ ਨਾਲ ਜੁੜ ਤੇ ਉਹਨੂੰ ਵੀ ਬਾਣੀ ਨਾਲ ਜੋੜ। ਤੁਸੀਂ ਕਥਾ ਕਹਾਣੀਆਂ ਸੁਣਦੇ ਹੋ, ਛੋਟੇ ਹੁੰਦਿਆਂ ਤੋਂ ਹੀ ਬੱਚੇ ਨੇ ਜਿਹੜੇ ਗੁਰਬਾਣੀ ਨਾਲ ਜੁੜੇ ਹੁੰਦੇ ਨੇ, ਉਹ ਜਾ ਕੇ ਆਉਣ ਵਾਲੇ ਸਮੇਂ 'ਚ ਵੱਡੀਆਂ ਮੱਲਾਂ ਮਾਰਦੇ ਨੇ। ਪਿੱਛੇ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਲੰਘਿਆ, ਛੋਟੀ ਉਮਰ ਦੇ ਵਿੱਚ ਹੀ ਤੁਸੀਂ ਸਾਖੀ ਸਰਵਣ ਕੀਤੀ, ਕਿਵੇਂ ਜੁੜੇ ਸਨ ਤੇ ਕਿੰਨੀਆਂ ਵੱਡੀਆਂ ਮੱਲਾਂ ਮਾਰੀਆਂ। ਤੇ ਇਸ ਕਰਕੇ ਕਹਿੰਦੇ ਪੰਜ ਸਾਲ ਦੀ ਉਮਰ ਵਿੱਚ ਬੱਚੇ ਨੂੰ ਲਾਡ ਪਿਆਰ ਕਰੋ, ਬਾਰਾਂ ਸਾਲ ਦੀ ਉਮਰ ਦੇ ਵਿੱਚ ਬੱਚੇ ਨੂੰ ਟੋਕ ਕਰਕੇ ਉਹਨੂੰ ਚੰਗਾ ਰਸਤਾ ਦਿਖਾਉਣਾ ਸ਼ੁਰੂ ਕਰ ਦਵੋ। ਜਦੋਂ ਸੋਲਾਂ ਸਾਲ ਦਾ ਬੱਚਾ ਹੋ ਜਾਵੇ, ਉਹਨੂੰ ਮਿੱਤਰਾਂ ਵਾਲਾ ਸੁਭਾਅ ਬਣਾ ਲਓ, ਉਹ ਮਿੱਤਰ ਬਣ ਜੇ। ਚਾਣਕਿਆ ਦੀ ਨੀਤੀ ਆਏ, ਕਹਿੰਦੇ ਪੰਚ ਬਰਸ ਤੱਕ ਲਾਡ ਕਰ, ਤਾੜਨ ਹੈ ਖਟ ਮਾਹੇ, ਪੁੱਤਰ ਮਿੱਤਰ ਸਮ ਹੋਤ ਹੈ, ਜਬ ਖੋੜਸ ਤੱਕ ਜਾਹੇ। ਪਰ ਸਾਡੇ ਕੰਮ ਹੀ ਸਾਰੇ ਉਲਟ ਨੇ। ਅਸੀਂ ਪਹਿਲੋਂ ਲਾਡਾਂ ਪਿਆਰਾਂ ਦੇ ਵਿੱਚ ਹਰ ਉਹਦੀ ਲੋੜ ਪੂਰੀ ਕਰਦੇ, ਹਰ ਜਿਹੜੀ ਮੰਗ ਮੰਗਦਾ, ਇੰਨੇ ਮੋਹ ਦੇ ਵਿੱਚ ਫਸ ਜਾਂਦੇ, ਗੁਰਮਤ ਨੂੰ ਛਿੱਕੇ ਟੰਗ ਦਿੰਦੇ, ਨਾ ਨਾਮ, ਨਾ ਬਾਣੀ, ਨਾ ਸੇਵਾ, ਨਾ ਸਿਮਰਨ, ਨਾ ਗੁਰਦੁਆਰੇ ਜਾਵੇ, ਉਹ ਤੇ ਕੋਈ ਸਕੰਜਾ ਨਹੀਂ ਕੱਸਦੇ। ਫਿਰ ਜਦੋਂ ਸੋਲਾਂ ਸਾਲ ਦਾ ਹੁੰਦਾ ਆ, ਜਿੱਥੇ ਮਿੱਤਰਤਾ ਵਾਲਾ ਪਿਆਰ ਪਾਉਣਾ, ਉਦੋਂ ਫਿਰ ਉਹ ਆਪਾਂ ਉਹਦੇ ਮਗਰ ਚੜ੍ਹਦੇ ਡਾਂਗਾਂ ਲੈ ਕੇ, ਤੇ ਫਿਰ ਉਹ ਵੀ ਅੱਗੋਂ ਡਾਂਗ ਚੁੱਕਦਾ ਆ। ਉਹ ਵੀ ਕਹਿੰਦਾ ਮੈਂ ਹੁਣ ਜਵਾਨ ਹੋ ਗਿਆ, ਮੈਨੂੰ ਕਹਿ ਕੇ ਤਾਂ ਵੇਖ ਕੁਛ। ਜਦੋਂ ਕਹਿਣ ਦਾ ਵੇਲਾ ਸੀ ਉਦੋਂ ਕਿਹਾ ਨਾ, ਜਦੋਂ ਉਹਨੂੰ ਸਮਝਾਉਣ ਦਾ ਵੇਲਾ ਉਦੋਂ ਸਮਝਾਇਆ ਨਾ। ਇਸੇ ਤਰ੍ਹਾਂ ਇਹ ਪ੍ਰੇਮਾ ਵੀ ਸਮਝ ਦਾ ਵੇਲਾ ਸੀ ਉਦੋਂ ਸਮਝਿਆ ਨਾ, ਲਾਡਾਂ ਪਾਲਾਂ ਦੇ ਵਿੱਚ ਵਿਗੜ ਗਿਆ। ਹੁਣ ਇੱਕ ਸੂਲ ਉੱਠਿਆ, ਦਰਦ ਹੋਈ ਤੇ ਉਸੇ ਦਰਦ ਤੋਂ ਹੀ ਗਾਂਹ ਦਾ ਗਾਂਹ ਉਹ ਕੋਹੜ ਉਹਨੂੰ ਪੈ ਜਾਂਦਾ ਸਰੀਰ ਨੂੰ, ਸਾਰੇ ਸਰੀਰ ਦੇ ਵਿੱਚੋਂ ਪਾਣੀ ਸਿੰਮਦਾ ਆ, ਦਰਦ ਨਾਲ ਕੁਰਲਾਉਂਦਾ, ਕੋਈ ਪੁੱਛਦਾ ਗਿੱਛਦਾ ਨਹੀਂਗਾ, ਸੰਗੀ ਸਾਥੀ ਸਾਰੇ ਛੱਡ ਕੇ ਭੱਜ ਜਾਂਦੇ ਨੇ। ਹੁਣ ਬੋ ਸਰੀਰ ਦੇ ਵਿੱਚੋਂ ਦੁਰਗੰਧ ਆਉਂਦੀ ਹੈ, ਕੋਈ ਨੇੜੇ ਨਹੀਂ ਆਉਂਦਾ। ਤੇ ਸੰਗੀਆਂ ਸਾਥੀਆਂ ਨੇ ਵੀ ਚੁੱਕ ਕੇ ਬਾਹਰ ਖੂਹ ਤੇ ਛੱਡ ਆਏ। ਕੋਈ ਰੋਟੀ ਦੇ ਜਾਂਦਾ ਤੇ ਖਾ ਲੈਂਦਾ, ਹੁਣ ਕੋਈ ਰੋਟੀ ਵੀ ਦੇਣੀ ਬੰਦ ਕਰਦਾ, ਦੂਰੋਂ ਸੁੱਟਦੇ ਆ, ਖਾ ਲੈਂਦਾ ਆ। ਇੱਕ ਦਿਨ ਭੋਲੇ ਪੁਰਸ਼ ਨੇ ਕਿਸੇ ਨੇ ਇੱਕ ਕੁੱਜਾ ਉਹਦੇ ਗਲ ਦੇ ਵਿੱਚ ਪਾ ਕੇ ਬੰਨ੍ਹ ਆਉਂਦਾ, ਲੋਕ ਜਾਂਦੇ ਨੇ ਉਹਦੇ ਵਿੱਚ ਰੋਟੀ ਸੁੱਟਦੇ, ਉਹੀ ਖਾ ਕੇ ਗੁਜ਼ਾਰਾ ਕਰਦਾ। ਹੁਣ ਇੱਕ ਦਿਨ ਕੀ ਹੋਇਆ ਕਿ ਸੰਗਤਾਂ ਪੱਟੀ ਦੇ ਇਲਾਕੇ ਤੋਂ ਜਾਂਦੀਆਂ ਨੇ ਗੋਇੰਦਵਾਲ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ, ਜਿਵੇਂ ਆਪਾਂ ਸੰਗਤ ਰੂਪ ਵਿੱਚ ਪੈਦਲ ਜਾ ਰਹੇ ਇਸੇ ਤਰ੍ਹਾਂ ਹੀ। ਤੇ ਉਹਨਾਂ ਨੇ ਉੱਥੇ ਖੜ ਕੇ ਜਦੋਂ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ, ਅੰਮ੍ਰਿਤ ਵੇਲਾ ਹੋਇਆ, ਖੂਹ ਦੇ ਕਿਨਾਰੇ ਬੈਠੀਆਂ ਸੰਗਤਾਂ, ਮਨ ਨੂੰ ਚੈਨ ਮਿਲਿਆ, ਟਿਕਾਓ ਮਿਲਿਆ, ਬਾਣੀ ਸੁਣ ਕੇ ਦਰਦ ਹਟੀ ਐ। ਪੁਕਾਰਾਂ ਕਰਦਾ, ਉੱਚੀ ਉੱਚੀ ਆਵਾਜ਼ਾਂ ਮਾਰਦਾ ਕਿ ਮੈਨੂੰ ਮੇਰੇ ਨੇੜੇ ਆਓ, ਮੈਨੂੰ ਦੱਸੋ ਕਿਹੜੇ ਇਹ ਕੀ ਪੜ੍ਹ ਰਹੇ ਹੋ ਤੁਸੀਂ, ਮੈਨੂੰ ਇਹਦੇ ਨਾਲ ਚੈਨ ਮਿਲਦਾ ਆ, ਬਾਣੀ ਦੇ ਨਾਲ ਮੈਨੂੰ ਆਨੰਦ ਮਿਲਦਾ ਆ। ਤੇ ਜਦੋਂ ਦੱਸਿਆ ਕਿ ਇਹ ਬਾਣੀ ਸਤਿਗੁਰੂ ਨਾਨਕ ਦੀ ਹੈ, ਹੁਣ ਸਤਿਗੁਰੂ ਅਮਰਦਾਸ ਸੱਚੇ ਪਾਤਸ਼ਾਹ ਹੀ ਉਹਨਾਂ ਦੇ ਦਰਸ਼ਨ ਨਾਲ ਹੀ ਜਾ ਰਹੇ। ਤਰਲੇ ਲੈਂਦਾ ਆ, ਪੱਲਾ ਗਲ 'ਚ ਪਾ ਕੇ ਰਜੋਈਆਂ ਕਰਦਾ ਸੰਗਤ ਦੀਆਂ ਕਿ ਮੈਨੂੰ ਵੀ ਉਸ ਦਾਤੇ ਕੋਲ ਲੈ ਜਾਓ। ਹੁਣ ਇੱਕ ਨੇ ਕੀ ਕੀਤਾ, ਪੱਲਾ ਆਪਣਾ ਵਿਛਾਇਆ ਪਿੱਛੇ ਮੋਢੇ ਦੇ ਉੱਤੇ ਮਗਰ ਪਿੱਛੇ ਪਾ ਲਿਆ, ਜਾ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੰਗਤਾਂ ਨੇ ਨਮਸਕਾਰ ਕੀਤੀ, ਦੱਸਿਆ ਕਿ ਇਹ ਐਵੇਂ ਐਵੇਂ ਬੱਚਾ ਆ, ਸਾਰੀ ਵਾਰਤਾ ਸੁਣਾਈ। ਸਤਿਗੁਰਾਂ ਨੇ ਉਹਨੂੰ ਕਹਿ ਕੇ ਇਹਨੂੰ ਦੂਸਰੇ ਪਾਸੇ ਸੰਗਤ ਵਾਲੇ ਪਾਸੇ ਛੱਡ ਆਓ। ਉੱਥੇ ਰਹਿ ਕੇ ਬੜੀ ਸੇਵਾ ਕਰਦਾ ਆ, ਸੰਗਤ ਦੇ ਨਾਲ ਮਿਲ ਕੇ ਜਪਦਾ ਸਤਨਾਮ ਸ੍ਰੀ। ਜਿਉਂ-ਜਿਉਂ ਸੇਵਾ ਕਰਦਾ ਆ ਤਿਉਂ-ਤਿਉਂ ਦੁੱਖ ਘਟਦਾ ਜਾਂਦਾ ਆ, ਦੁੱਖ ਮਿਟਦਾ ਜਾਂਦਾ ਆ। ਪਰ ਜਿਹੜਾ ਜਾ ਕੇ ਸਤਿਗੁਰਾਂ ਦੇ ਚਰਨਾਂ ਤੇ ਜਾ ਕੇ ਸੀਸ ਝੁਕਾਉਂਦਾ ਆ ਤੇ ਇਹ ਫਿਰ ਬੇਨਤੀ ਕਰਦਾ ਆ, ਮੇਰੇ ਔਗਣ ਨਾ ਚਿਤਾਰੀਂ ਸੱਚੇ ਪਾਤਸ਼ਾਹ, ਚਰਨਾਂ ਦੇ ਨਾਲ ਜੋੜ ਲੈ। ਮੇਰੇ ਔਗਣ ਨਾ ਚਿਤਾਰੀਂ ਸੱਚੇ ਪਾਤਸ਼ਾਹ, ਚਰਨਾਂ ਦੇ ਨਾਲ ਜੋੜ ਲੈ।
ਸੱਚੇ ਪਾਤਸ਼ਾਹ ਚਰਨਾਂ ਦੇ ਨਾਲ ਜੋੜ ਲੈ। ਮੇਰੇ ਔਗਣ ਨਾ ਚਿਤਾਰੀਂ ਸੱਚੇ ਪਾਤਸ਼ਾਹ ਚਰਨਾਂ ਦੇ ਨਾਲ ਜੋੜ
ਕਹਿੰਦਾ ਮੇਰੇ ਔਗਣ ਨਾ ਮਾਲਕਾ ਚਿਤਾਰੀਂ, ਬੜੇ ਔਗਣ ਹੀ ਮੇਰੇ ਅੰਦਰ, ਬੜੇ ਪਾਪ ਕੀਤੇ ਹੀ ਮੈਂ, ਹੁਣ ਚਰਨਾਂ ਨਾਲ ਜੋੜ ਲਾ। ਸਤਿਗੁਰਾਂ ਦੇ ਕੋਲ ਰਿਹਾ ਤੇ ਸਤਿਗੁਰਾਂ ਨੇ ਜਦੋਂ ਨਾਮ ਜਪਦਾ, ਸਿਮਰਨ ਕਰਦਾ, ਸੰਗਤ ਕਹਿੰਦੀ ਸਤਿਗੁਰੂ ਇਹਦੇ ਅੰਦਰ ਬੜਾ ਪ੍ਰੇਮ ਪੈਦਾ ਹੋ ਗਿਆ ਤੇ ਕਿਉਂ ਨਾ ਇਹ ਤੇ ਦ੍ਰਿਸ਼ਟੀ ਮਾਰੋ ਤੇ ਇਹਦਾ ਕੋਹੜ ਦੂਰ ਕਰੋ। ਸਤਿਗੁਰ ਕਹਿੰਦੇ ਲਿਆਓ ਇਹਨੂੰ। ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਜਿਸ ਚੌਂਕੀ ਤੇ ਬਹਿ ਕੇ ਸਤਿਗੁਰੂ ਆਪ ਇਸ਼ਨਾਨ ਕਰਦੇ ਸਨ, ਉਹਦੇ ਉੱਤੇ ਬਿਠਾ ਕੇ ਸਤਿਗੁਰਾਂ ਨੇ ਆਪ ਇਸ਼ਨਾਨ ਕਰਵਾਇਆ। ਤੇ ਕਈ ਇਤਿਹਾਸਕਾਰਾਂ ਨੇ ਇਹ ਗੱਲ ਲਿਖੀ ਹੈ ਕਿ ਜਿਸ ਜਲ ਦੇ ਨਾਲ ਸਤਿਗੁਰਾਂ ਨੇ ਇਸ਼ਨਾਨ ਕੀਤਾ, ਉਸ ਜਲ ਤੋਂ ਬਾਅਦ ਇਹ ਵਿੱਚ ਇਹਨੂੰ ਇਸ਼ਨਾਨ ਕਰਵਾਇਆ ਗਿਆ ਤੇ ਇਹਦਾ ਦੁੱਖ ਕੱਟਿਆ ਗਿਆ, ਇਹਦਾ ਕੋਹੜ ਦੂਰ ਹੋ ਗਿਆ। ਐ ਨੌ ਬਰਨੌ ਸਹੀ ਸਲਾਮਤ ਨੌਜਵਾਨ, ਸੋਹਣਾ ਮੁਖੜਾ, ਨੂਰ ਇਲਾਹੀ ਹੈ ਬਾਣੀ ਦਾ ਮਸਤਕ ਤੇ ਝਲਕਦਾ ਆ, ਬੜਾ ਸੋਹਣਾ ਹੋ ਗਿਆ। ਸਤਿਗੁਰ ਕਹਿੰਦੇ ਅੱਜ ਤੋਂ ਤੂੰ ਪ੍ਰੇਮਾ ਕੋਹੜੀ ਨਹੀਂ ਆ, ਅੱਜ ਤੋਂ ਤੂੰ ਸਾਡਾ ਪੁੱਤਰ ਮੁਰਾਰੀ ਆ, ਤੂੰ ਸਾਡਾ ਪੁੱਤਰ ਆ। ਸਤਿਗੁਰੂ ਸੰਗਤ ਵਿੱਚ ਬੈਠਿਆਂ ਹੀ ਕਹਿੰਦੇ ਇਹ ਸਾਡਾ ਪੁੱਤਰ ਆ, ਕੋਈ ਇਹਨੂੰ ਰਿਸ਼ਤਾ ਕਰਨਾ ਚਾਹੁੰਦਾ ਆ? ਕੋਈ ਵੀ ਨਹੀਂ ਖੜਾ ਹੁੰਦਾ। ਇਹਨੇ ਨੂੰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਪੁਰਾਣਾ ਸਿੱਖ ਭਾਈ ਸੀਹਾ, ਉਹ ਉੱਠ ਕੇ ਖੜਾ ਹੋਇਆ, ਸਤਿਗੁਰੂ ਮੇਰੀ ਬੇਟੀ ਹੈ ਮੱਥੋ, ਮੈਂ ਇਹਦਾ ਰਿਸ਼ਤਾ ਆਪਣੀ ਮੱਥੋ ਦਾ ਇਹਦੇ ਨਾਲ ਕਰਨ ਲਈ ਰਾਜੀ ਹਾਂ। ਇੰਨੇ ਨੂੰ ਉਹਦੀ ਘਰ ਵਾਲੀ ਲੰਗਰ ਦੇ ਵਿੱਚ ਸੇਵਾ ਕਰਦੀ ਹੈ, ਸੁਭਾਅ ਬੜਾ ਗਰਮ ਆ, ਪਰ ਕਰਦੀ ਸੇਵਾ ਆ, ਪਰ ਸੁਭਾਅ ਤੋਂ ਬੜੀ ਜਿਹੜੀ ਸੀ ਸਾਰੇ ਡਰਦੇ ਸਨ ਉਹਦੇ ਤੋਂ। ਆਣ ਕੇ ਕਹਿੰਦੀ ਇਹਦੀ ਮੱਤ ਨਹੀਂ ਟਿਕਾਣੇ, ਮੈਨੂੰ ਕੀ ਪਤਾ ਇਹ ਬੱਚਾ ਕਿਹੜੀ ਜਾਤ, ਕਿਹੜੀ ਕੁੱਲ, ਕਿਹੜੀ ਬਰਾਦਰੀ ਦਾ, ਮੈਂ ਨਹੀਂ ਕਰਦੀ ਇਹ ਰਿਸ਼ਤਾ। ਸਤਿਗੁਰੂ ਸਮਝਾਉਂਦੇ ਕਿ ਭੈਣੇ ਰਾਣੀਏ, ਇਹ ਬੱਚਾ ਅੱਜ ਤੋਂ ਸਾਡਾ ਆ, ਜਿਹੜੀ ਜਾਤ ਕੁੱਲ ਤੂੰ ਸਾਡੀ ਸਮਝਦੀ ਉਹੀ ਹੈ। ਸਤਿਗੁਰਾਂ ਨੇ ਸਮਝਾਇਆ, ਸਮਝੀ। ਫਿਰ ਉਹਨਾਂ ਦੋਵਾਂ ਦਾ ਵਿਆਹ ਹੋ ਗਿਆ। ਉਹਨਾਂ ਦੋਵਾਂ ਦਾ ਵਿਆਹ ਕਰਕੇ ਨਾ ਬੇਨਤੀ ਕੀਤੀ ਸਤਿਗੁਰਾਂ ਦੇ ਚਰਨਾਂ ਵਿੱਚ, ਦਾਤਿਆ ਮਿਹਰਾਂ ਦੀਆਂ ਨਜ਼ਰਾਂ ਵਰਤਾਓ, ਹੁਣ ਇਹ ਦੁੱਖ ਨਾ ਮੇਰੇ ਨੇੜੇ ਆ ਜਾਵੇ ਕਿਤੇ। ਇਹ ਦੁੱਖ ਆ ਜਿਹੜਾ ਤੁਸੀਂ ਕੱਟਿਆ ਆ ਤੇ ਇਹ ਹੁਣ ਕੱਟਿਆ ਹੀ ਰਵੇ। ਜੇ ਅੱਜ ਨਜ਼ਰ ਮਿਹਰ ਦੀ ਮਾਰੀ ਹੋ ਨਾ, ਬਖਸ਼ਿਸ਼ ਕੀਤੀ ਹੋ, ਤੇ ਇਹ ਦੁੱਖ ਦੁਬਾਰਾ ਨਾ ਮੇਰੀ ਜ਼ਿੰਦਗੀ ਵਿੱਚ ਆਵੇ।
ਇਹ ਜਿਹੜੇ ਮੇਰੇ ਕਰਮਾਂ ਦੇ ਵਿੱਚ ਜਿਹੜਾ ਦੁੱਖ ਸੀ ਤੁਸੀਂ ਕੱਟ ਦਿੱਤਾ ਆ, ਮੈਂ ਤੁਹਾਡਾ ਸਦਾ ਰਿਣੀ ਰਵਾਂਗਾ, ਮੈਂ ਤੁਹਾਡੇ ਚਰਨਾਂ ਨਾਲ ਜੁੜਿਆ ਰਵਾਂਗਾ। ਤੇ ਸਤਿਗੁਰਾਂ ਨੇ ਉਹਨਾਂ ਨੂੰ ਉਪਦੇਸ਼ ਕੀਤਾ, ਦੋਨਾਂ ਜੀਆਂ ਨੂੰ ਨਾਮ ਜਪਾਇਆ, ਸਿਮਰਨ ਕਰਵਾਇਆ, ਬੰਦਗੀ ਕਰਵਾਈ, ਸੇਵਾ ਕਰਨ ਦਾ ਉਪਦੇਸ਼ ਦਿੱਤਾ। ਇਸੇ ਤਰ੍ਹਾਂ ਸੇਵਾ ਨਾਲ ਜੁੜੇ ਰਹੋ, ਨਾਮ ਨਾਲ ਜੁੜੇ ਰਹੋ। ਤੇ ਸਤਿਗੁਰਾਂ ਨੇ ਭਾਈ ਮੁਰਾਰੀ ਨੂੰ ਜਿਹੜੀਆਂ ਬਾਈ ਮੰਜੀਆਂ ਥਾਪੀਆਂ ਸਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ। ਜਦੋਂ ਤੁਸੀਂ ਇਤਿਹਾਸ ਸੁਣਦੇ ਹੋ ਨਾ ਕਿ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬਦਾ ਸੀ, ਇਹੀ ਬਾਈ ਗੁਰੂ ਬਣ ਕੇ ਬੈਠੇ ਸੀ, ਬਾਈ ਮੰਜੀਆਂ ਵਾਲੇ ਪ੍ਰਚਾਰ ਕਰਨ ਵਾਲੇ। ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਅਸਲੀ ਗੁਰੂ ਹੈ ਕਿਹੜਾ। ਇਹ ਮੰਜੀਆਂ ਇਸੇ ਤਰ੍ਹਾਂ ਬਾਈ ਤੁਰਦੀਆਂ ਆਈਆਂ। ਭਾਈ ਮੁਰਾਰੀ ਜੀ ਨੂੰ ਇੱਕ ਮੰਜੀ ਦਿੱਤੀ, ਪ੍ਰਚਾਰਕ ਥਾਪਿਆ, ਪ੍ਰਚਾਰਕ ਬਣਾ ਦਿੱਤਾ। ਕਿੱਥੇ ਕੋਹੜੀ ਸੀ, ਸਾਰੇ ਕਹਿੰਦੇ ਕੋਹੜੀ ਕੋਹੜੀ ਕਹਿ ਕੇ ਆਵਾਜ਼ਾਂ ਮਾਰਦੇ, ਨੇੜੇ ਨਹੀਂ ਕੋਈ ਜਾਂਦਾ। ਹੁਣ ਸਾਰੇ ਜਾ ਕੇ ਨਮਸਕਾਰਾਂ ਕਰਦੇ ਨੇ। ਬੀਬੀ ਮੱਥੋ ਨੂੰ ਵੀ ਬਹੱਤਰ ਪੀੜ੍ਹੇ ਥਾਪੇ ਸਨ ਸਤਿਗੁਰਾਂ ਨੇ, ਜਿੱਥੇ ਮਾਈ ਬਾਈ ਮੰਜੀਆਂ ਥਾਪੀਆਂ, ਬਹੱਤਰ ਪੀੜ੍ਹੇ ਥਾਪੇ ਪ੍ਰਚਾਰ ਕਰਨ ਲਈ, ਉਹਨਾਂ ਨੂੰ ਪ੍ਰਚਾਰ ਕਰਨ ਵਾਲੀ ਬਣਾਇਆ। ਉਹ ਨਾਮ ਮੱਥੋ ਤੇ ਮੁਰਾਰੀ ਵਾਲਾ ਦੇ ਕੇ ਤਾਰਨਹਾਰ ਬਣਾ ਤੇ ਗੁਰਾਂ ਨੇ। ਨਾਮ ਮੱਥੋ ਤੇ ਮੁਰਾਰੀ ਵਾਲਾ ਦੇ ਕੇ ਤਾਰਨਹਾਰ ਬਣਾ ਤੇ ਗੁਰਾਂ ਨੇ।
ਮੱਥੋ ਤੇ ਮੁਰਾਰੀ ਵਾਲਾ ਦੇ ਕੇ ਤਾਰਨਹਾਰ ਬਣਾ ਤੇ ਗੁਰਾਂ ਨੇ। ਨਾਮ ਮੱਥੋ ਤੇ ਮੁਰਾਰੀ ਵਾਲਾ ਦੇ ਕੇ ਤਾਰਨਹਾਰ ਬਣਾ ਤੇ ਗੁਰਾਂ ਨੇ।
ਮਹਾਰਾਜ ਨੇ ਮੁਰਾਰੀ ਤੇ ਮੱਥੋ ਵਾਲਾ ਨਾਮ ਦੇ ਕੇ ਜਿੱਥੇ ਕੋਈ ਪੁੱਛਦਾ ਨਹੀਂ ਸੀ ਪ੍ਰੇਮੇ ਕੋਹੜੀ ਨੂੰ, ਅੱਜ ਤਾਰਨਹਾਰਾ ਬਣਾਤਾ। ਪ੍ਰਚਾਰ ਕਰਦਾ ਤੇ ਅਨੇਕਾਂ ਹੀ ਬੇਅੰਤ ਸੰਗਤਾਂ ਉਸ ਪ੍ਰਚਾਰ ਦੇ ਰਾਹੀਂ ਸਤਿਗੁਰਾਂ ਨਾਲ ਜੁੜ ਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰਦੀਆਂ ਨੇ। ਇਸੇ ਤਰ੍ਹਾਂ ਸਤਿਗੁਰੂ ਦੇ ਚਰਨਾਂ ਨਾਲ ਆਪਾਂ ਵੀ ਜੁੜੀਏ, ਆਪਣੇ ਜੀਵਨ ਦਾ ਸੁਧਾਰ ਕਰੀਏ, ਗੁਰਸਿੱਖੀ ਜੀਵਨ ਨਾਲ ਜੁੜ ਕੇ ਲਾਹਾ ਪ੍ਰਾਪਤ ਕਰਿਆ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।